ਆਈਜੀ ਬਾਰਡਰ ਰੇਂਜ ਦੀ ਰਹਿਨੁਮਾਈ ਹੇਠ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਕਾਤਿਲਾਨਾ ਹਮਲੇ ਨੂੰ ਬਟਾਲਾ ਪੁਲਿਸ ਨੇ ਨਾਕਾਮ ਕਰਦੇ ਹੋਏ ਚਾਰ ਮੁਲਜ਼ਮ ਗ੍ਰਿਫਤਾਰ ਕਰਤੇ ਔਰ ਇਹਦੇ 'ਚ ਹਥਿਆਰ ਵੀ ਬਰਾਮਦ ਕਰ ਲਏ। ਬੇਸਿਕਲੀ 2 ਅਪ੍ਰੈਲ ਨੂੰ ਜਿਹੜਾ ਸਾਡਾ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਹੈ, ਉੱਥੇ ਪੁਲਿਸ ਨੂੰ ਇਨਫੋਰਮੇਸ਼ਨ ਸੀਗੀ, based on both human int and technical input ਸੀਗੀ। ਉਸ ਇਨਫੋਰਮੇਸ਼ਨ ਤੇ ਬੇਸਿਸ ਤੇ ਇਹਨਾਂ ਨੇ ਇੱਕ ਮੋਟਰਸਾਈਕਲ ਨੂੰ ਇੰਟਰਸੈਪਟ ਕਰ ਲਿਆ, ਤਾਂ ਉੱਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ। ਉਹਦੇ 'ਚ ਇੱਕ ਦਾ ਨਾਮ ਸੀਗਾ ਅਬੀ ਮਸੀਹ ਐਂਡ ਦੂਜੇ ਦਾ ਨਾਮ ਸੀਗਾ ਇੰਦਰਸ ਮਸੀਹ। ਉਦੋਂ ਇਹਨਾਂ ਕੋਲ ਇੱਕ ਮੈਗਜ਼ੀਨ ਐਂਡ ਕੁਝ ਰੋਂਦ ਬਰਾਮਦ ਹੋਏ ਸੀਗੇ। ਜਦੋਂ ਇਹ ਰਿਕਵਰੀ ਹੋਈ, ਇਨੀਸ਼ੀਅਲੀ ਅਸੀਂ ਆਰਮਸ ਐਕਟ ਦੇ ਵਿੱਚ ਪਰਚਾ ਦੇਤਾ। ਤਾਂ ਡਿਊਰਿੰਗ ਪੁੱਛਗਿੱਛ ਫਿਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨਿੰਗ ਕੀਤੀ, ਤਾਂ ਉਹਦੇ ਵਿੱਚ ਪ੍ਰੋਪਰ ਇੱਕ ਕਨਸਪੀਰੇਸੀ ਸਾਹਮਣੇ ਆਈ। ਤਾਂ ਇਹਦੇ ਵਿੱਚ ਬੇਸਿਕਲੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਦੁਕਾਨਦਾਰ ਹੈ ਬੌਬੀ ਨਾਮ ਦਾ। ਤਾਂ ਉਸ ਦੁਕਾਨਦਾਰ ਦੇ ਉੱਤੇ ਇੱਕ ਬਾਹਰ ਬੈਠਾ ਇੱਕ ਕ੍ਰਿਮੀਨਲ ਹੈ ਜੀਵਨ ਫੌਜੀ, ਉਸਨੇ ਪਹਿਲਾਂ ਵੀ ਦੋ ਤਿੰਨ ਵਾਰੀ ਹਮਲੇ ਕਰਾਈ ਹੈ ਔਰ ਐਕਸਟੋਰਸ਼ਨ ਦੇ ਪੈਸੇ ਮੰਗਦਾ ਸੀਗਾ। ਤਾਂ ਐਤਕੀ ਵੀ ਜਦੋਂ ਪਿੱਛੇ ਉਹ ਸਫਲ ਨਹੀਂ ਹੋਏ, ਤਿੰਨ ਮੁਕੱਦਮੇ ਪਹਿਲਾਂ ਵੀ ਉਹਦੇ ਵਿੱਚ ਦਰਜ ਹੈਗੇ ਨੇ। ਇੱਕ 89 ਨੰਬਰ ਮੁਕੱਦਮਾ 2023 ਦਾ, ਇੱਕ 41 ਨੰਬਰ ਮੁਕੱਦਮਾ ਹੈ 2024 ਦਾ, ਇੱਕ 96 ਇਹ ਵੀ 2024 ਦਾ। ਤਾਂ ਪਹਿਲਾਂ ਵੀ ਤਿੰਨ ਵਾਰੀ ਉਸ ਦੁਕਾਨ ਤੇ ਹਮਲੇ ਹੋ ਚੁੱਕੇ ਨੇ। ਤਾਂ ਚੌਥੀ ਵਾਰੀ ਜੀਵਨ ਫੌਜੀ ਨੇ ਇਹ ਸ਼ਡਯੰਤਰ ਰਚਾ ਸੀਗਾ। ਤਾਂ ਇਹਦੇ ਵਿੱਚ ਇੱਕ ਬੰਦਾ ਹੈ ਇੱਕ ਸੁਖਨੂਰ ਸੂਬਾ, ਉਹਨੂੰ ਰੋਪ ਇਨ ਕੀਤਾ ਸੀਗਾ। ਤਾਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਮੋਡਿਊਲ ਦੇ ਦਿਓ, ਇੱਕ ਸ਼ੂਟਿੰਗ ਮੋਡਿਊਲ ਦੇ ਦਿਓ। ਤਾਂ ਇਹ ਜਿਹੜਾ ਸੁਖਨੂਰ ਸੂਬਾ ਹੈ, ਇਹਨਾਂ ਨੇ ਅਬੀ ਔਰ ਇੰਦਰਸ ਨੂੰ ਰਿਕਰੂਟ ਕਰ ਲਿਆ ਸੀਗਾ to carry out shooting at the shop. ਤਾਂ ਜਦੋਂ ਇਹ ਫੜੇ ਗਏ, ਇੱਕ ਤਾਂ ਇਹਨਾਂ ਨੇ ਆਪਣਾ ਕਨੈਕਸ਼ਨ ਸੂਬੇ ਦੇ ਨਾਲ ਉਹ ਸਾਹਮਣੇ ਆਇਆ, ਤਾਂ ਕਿ ਇੰਸਟਾਗ੍ਰਾਮ ਦੇ ਉੱਤੇ ਉਹਦੇ ਨਾਲ ਗੱਲ ਹੋ ਰਹੀ ਸੀਗੀ। ਫਰਦਰ ਇਹ ਜਿਹੜਾ ਇਹਨਾਂ ਕੋਲ ਮੈਗਜ਼ੀਨ ਬਰਾਮਦ ਹੋਏ, ਬਾਅਦ ਚ ਹਥਿਆਰ ਵੀ ਬਰਾਮਦ ਹੋਏ, ਇਹ ਇਹਨਾਂ ਨੇ।